ਅੰਮ੍ਰਿਤਸਰ ਵਿੱਚ ਪਾਬੰਦੀਸ਼ੁਦਾ ਚਾਈਨਾ ਡੋਰ ਖਿਲਾਫ ਪੁਲਿਸ ਨੇ ਸਖਤ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਅੰਮ੍ਰਿਤਸਰ ਪੁਲਿਸ ਦੇ ਏਸੀਪੀ ਜਸਪਾਲ ਸਿੰਘ ਨੇ ਦੱਸਿਆ ਕਿ ਚਾਈਨਾ ਡੋਰ ਦੇ ਗੁੱਟ ਵੇਚਣ, ਖਰੀਦਣ ਜਾਂ ਵਰਤਣ ਵਾਲਿਆਂ ਖਿਲਾਫ ਤੁਰੰਤ ਕਾਰਵਾਈ ਕੀਤੀ ਜਾਵੇਗੀ। ਉਹਨਾਂ ਨੇ ਕਿਹਾ ਕਿ ਪੁਲਿਸ ਵੱਲੋਂ ਡਰੋਨ ਰਾਹੀਂ ਵੱਖ-ਵੱਖ ਇਲਾਕਿਆਂ 'ਚ ਨਿਗਰਾਨੀ ਰੱਖੀ ਜਾ ਰਹੀ ਹੈ, ਤਾਂ ਜੋ ਗੈਰ ਕਾਨੂੰਨੀ ਪਤੰਗਬਾਜ਼ੀ ਅਤੇ ਡੋਰ ਦੀ ਵਿਕਰੀ ਤੇ ਰੋਕ ਲਗਾਈ ਜਾ ਸਕੇ। ਐਸਪੀ ਜਸਪਾਲ ਨੇ ਦੱਸਿਆ ਕਿ ਚਾਈਨਾ ਡੋਰ ਕਾਰਨ ਕਈ ਲੋਕ ਜ਼ਖਮੀ ਹੋ ਚੁੱਕੇ ਹਨ ਅਤੇ ਜਾਨੀ ਨੁਕਸਾਨ ਵੀ ਹੋਇਆ। ਉਹਨਾਂ ਨੇ ਮਾਪਿਆਂ ਨੂੰ ਵੀ ਅਪੀਲ ਕੀਤੀ ਕਿ ਬੱਚਿਆਂ ਨੂੰ ਚਾਈਨਾ ਡੋਰ ਤੋਂ ਦੂਰ ਰੱਖਿਆ ਜਾਵੇ।
ਵਿੱਚ ਮੈਂ ਸਭ ਤੋਂ ਪਹਿਲਾਂ ਤਾਂ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਜਿਹੜੀ ਹੈ ਇਹਦੀ ਦੋਨਾਂ ਤਿਉਹਾਰਾਂ ਦੀ ਵਧਾਈ ਦਿੰਦਾ। ਮਾਘੀ ਦਾ ਤਿਉਹਾਰ ਵੀ ਆ ਰਿਹਾ, ਉਹਦੀ ਵੀ ਵਧਾਈ ਦਿੰਦਾ। ਦੂਜੀ ਅਪੀਲ ਮੈਂ ਇਹ ਕਰਦਾ ਹੈ ਵੀ ਲੋਹੜੀ ਤੋਂ ਲੈ ਕੇ ਬਸੰਤ ਤੱਕ ਜਦੋਂ ਤੁਸੀਂ ਆਪਾਂ ਗੁੱਡੀ ਉਡਾਉਂਦੇ ਹਾਂ, ਕਿਉਂਕਿ ਇਹ ਪੰਜਾਬੀਆਂ ਦਾ ਜਿਹੜਾ ਹੈਗਾ ਹੈ ਸ਼ੌਕੀਨ ਨੇ ਗੁੱਡੀ ਉਡਾਉਣ ਦੇ, ਇਹ ਅਪੀਲ ਹੈ ਵੀ ਉਹ ਰਵਾਇਤੀ ਡੋਰ ਦੇ ਨਾਲ ਗੁੱਡੀ ਉਡਾ ਕੇ ਜਿਹੜੀ ਆ ਆਪਣੀਆਂ ਖੁਸ਼ੀਆਂ ਜ਼ਾਹਰ ਕਰਨ, ਨਾ ਕਿ ਇਹ ਜਿਹੜੀ ਚਾਈਨਾ ਡੋਰ ਹੈ, ਜਿਹਨੂੰ ਖੂਨੀ ਡੋਰ ਵੀ ਕਿਹਾ ਜਾਂਦਾ ਹੈ ਅਤੇ ਨਾਲ ਇਹਨੂੰ ਗੱਟੂ ਵੀ ਕਿਹਾ ਜਾਂਦਾ ਹੈ। ਗੱਟੂ ਦੇ ਨਾਲ ਜਿਹੜੀ ਗੁੱਡੀ ਉਡਾਉਣੀ ਹੈ, ਪਤੰਗਬਾਜ਼ੀ ਕਰਨੀ ਹੈ, ਉਹ ਤੋਂ ਗੁਰੇਜ਼ ਕਰਨ, ਤਾਂ ਕਿ ਜਿਹੜੀਆਂ ਦੁਰਘਟਨਾਵਾਂ ਹੋ ਰਹੀਆਂ ਨੇ ਉਹ ਤੋਂ ਕਾਬੂ ਪਾਇਆ ਜਾ ਸਕੇ। ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਵੀ ਪਿਛਲੇ ਸਾਲ ਵੀ ਮੈਂ ਇੱਥੇ ਹੀ ਸੀਗਾ, ਉਸ ਨੂੰ ਇਹ ਸਪੈਸ਼ਲ ਆਪਰੇਸ਼ਨ ਚਲਾ ਕੇ ਡਰੋਨ ਦੀ ਐਕਟੀਵਿਟੀ ਰਾਹੀਂ ਅਸੀਂ ਜਿਹੜੇ ਆ ਇਸ ਚੀਜ਼ ਤੋਂ ਲੋਕਾਂ ਨੂੰ ਸਮਝਾਇਆ ਵੀ ਸੀ, ਜਾਗਰੂਕ ਵੀ ਕੀਤਾ ਸੀ ਅਤੇ ਉਹਦੇ 'ਚ ਕਾਰਨ ਸਾਨੂੰ ਕਾਫੀ ਹੱਦ ਤੱਕ ਸਫਲਤਾ ਵੀ ਮਿਲੀ ਸੀ। ਪਿਛਲੇ ਸਾਲ ਸਾਡੇ ਸ਼ਹਿਰ ਦੇ ਵਿੱਚ ਦੋ ਤਿੰਨ ਕੈਜੁਅਲਟੀਆਂ ਹੋ ਗਈਆਂ ਸੀਗੀਆਂ, ਕਾਫੀ ਨੁਕਸਾਨ ਹੋਇਆ ਸੀ ਅਤੇ ਪਰਮਾਤਮਾ ਦੀ ਜਿਹੜੀ ਹੈ ਰਹਿਮਤ ਦੇ ਨਾਲ ਇਸ ਸਾਲ ਹਾਲੇ ਤੱਕ ਇਸ ਚੀਜ਼ ਤੋਂ ਇਹ ਬਚਾਅ ਹੈ। ਅਤੇ ਮੈਂ ਪਰਮਾਤਮਾ ਅੱਗੇ ਵੀ ਇਹੀ ਅਰਦਾਸ ਕਰੂੰਗਾ ਵੀ ਕਿਸੇ ਕਿਸਮ ਦਾ ਕਿਸੇ ਦਾ ਵੀ, ਨਾ ਕਿ ਪਸ਼ੂ ਪੰਛੀ ਦਾ, ਨਾ ਕਿ ਇਨਸਾਨ ਦਾ ਕੋਈ ਨੁਕਸਾਨ ਇਹਦੇ ਨਾਲ ਹੋਵੇ। ਤਾਂ ਮੈਂ ਇਹੀ ਅਪੀਲ ਕਰੂੰਗਾ ਵੀ ਜਿਹੜੀ ਗੁੱਡੀ ਉਡਾਉਣੀ ਆ ਰਵਾਇਤੀ ਡੋਰ ਦੇ ਨਾਲ ਉਡਾਈ ਜਾਵੇ, ਚਾਈਨਾ ਡੋਰ ਤੋਂ ਜਿਹੜਾ ਕਿਨਾਰਾ ਕੀਤਾ ਜਾਵੇ, ਉਹਨੂੰ ਤੌਬਾ ਕੀਤੀ ਜਾਵੇ। ਧੰਨਵਾਦ।